ਮੈਂ ਸੱਚੇ ਪਾਤਸ਼ਾਹ, ਕੋਈ ਨਿਹੰਗ ਸਿੰਘ ਲੰਘਦਾ ਨਾ ਤਾਂ ਮੈਂ ਦੇਖ ਕੇ ਅੰਦਰੋਂ ਮੈਂ ਉਹਨੂੰ ਨਮਸਕਾਰ ਕਰਦਾ, ਚੜ੍ਹਦੀਆਂ ਕਲਾ ਕਰਦਾ, ਉਹਨੂੰ ਫਤਿਹ ਅੰਦਰੋਂ ਬੁਲਾਉਂਦਾ ਕਿ ਲਾਂ ਜੇ ਮੇਰੇ ਸਾਹਮਣੇ ਅੱਖਾਂ ਨਜ਼ਰਾਂ ਨਜ਼ਰਾਂ ਮਿਲ ਜੇ, ਫਿਰ ਉਹਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ ਦੀ ਆ। ਜਦੋਂ ਫਤਿਹ ਬੁਲਾਈ ਦੀ, ਆਨੰਦ ਆ ਜਾਂਦਾ। ਅੱਗੇ ਉਹੀ ਫਤਿਹ ਫਤਿਹ ਹੀ ਦਿੰਦੇ ਆ, ਆਨੰਦ ਆ ਜਾਂਦਾ। ਮੈਂ ਕਹਿੰਦਾ ਸੱਚੇ ਪਾਤਸ਼ਾਹ, ਇਹ ਸਾਧੂ ਨੇ। ਕਈ ਨਿਹੰਗ ਸਿੰਘਾਂ ਨੂੰ ਮਾੜਾ ਚੰਗਾ ਬੋਲਦੇ ਨਾ, ਇਹਨਾਂ ਨੂੰ ਮਾੜਾ ਚੰਗਾ ਨਹੀਂ ਬੋਲਣਾ। ਜੇ ਇਹਨਾਂ ਨੂੰ ਮਾੜਾ ਚੰਗਾ ਵੀ ਬੋਲੋਗੇ ਨਾ, ਨਰਕਾਂ 'ਚ ਵੀ ਜਗ੍ਹਾ ਨਹੀਂ ਸਾਨੂੰ ਮਿਲਣੀ। ਇਹ ਸਾਧੂ ਨੇ, ਇਹ ਸੰਤ ਨੇ, ਇਹ ਮਹਾਤਮਾ ਨੇ। ਇਹਨਾਂ ਦੀ ਤਪੱਸਿਆ ਦੇਖੀਏ ਤੇ ਵਾਰੇ ਵਾਰੇ ਜਾਈਏ। ਮੈਂ ਸੱਚੇ ਪਾਤਸ਼ਾਹ, ਕੋਈ ਨਿਹੰਗ ਸਿੰਘ ਲੰਘਦਾ ਨਾ ਤਾਂ ਮੈਂ ਦੇਖ ਕੇ ਅੰਦਰੋਂ ਮੈਂ ਉਹਨੂੰ ਨਮਸਕਾਰ ਕਰਦਾ, ਚੜ੍ਹਦੀਆਂ ਕਲਾ ਕਰਦਾ, ਉਹਨੂੰ ਫਤਿਹ ਅੰਦਰੋਂ ਬੁਲਾਉਂਦਾ ਕਿ ਲਾਂ ਜੇ ਮੇਰੇ ਸਾਹਮਣੇ ਅੱਖਾਂ ਨਜ਼ਰਾਂ ਨਜ਼ਰਾਂ ਮਿਲ ਜੇ, ਫਿਰ ਉਹਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ ਦੀ ਆ। ਜਦੋਂ ਫਤਿਹ ਬੁਲਾਈ ਦੀ, ਆਨੰਦ ਆ ਜਾਂਦਾ। ਅੱਗੇ ਉਹੀ ਫਤਿਹ ਫਤਿਹ ਹੀ ਦਿੰਦੇ ਆ, ਆਨੰਦ ਆ ਜਾਂਦਾ। ਮੈਂ ਕਹਿੰਦਾ ਸੱਚੇ ਪਾਤਸ਼ਾਹ, ਇਹ ਸਾਧੂ ਨੇ। ਕਈ ਨਿਹੰਗ ਸਿੰਘਾਂ ਨੂੰ ਮਾੜਾ ਚੰਗਾ ਬੋਲਦੇ ਨਾ, ਇਹਨਾਂ ਨੂੰ ਮਾੜਾ ਚੰਗਾ ਨਹੀਂ ਬੋਲਣਾ। ਜੇ ਇਹਨਾਂ ਨੂੰ ਮਾੜਾ ਚੰਗਾ ਵੀ ਬੋਲੋਗੇ ਨਾ, ਨਰਕਾਂ 'ਚ ਵੀ ਜਗ੍ਹਾ ਨਹੀਂ ਸਾਨੂੰ ਮਿਲਣੀ। ਇਹ ਸਾਧੂ ਨੇ, ਇਹ ਸੰਤ ਨੇ, ਇਹ ਮਹਾਤਮਾ ਨੇ। ਇਹਨਾਂ ਦੀ ਤਪੱਸਿਆ ਦੇਖੀਏ ਤੇ ਵਾਰੇ ਵਾਰੇ ਜਾਈਏ।